ਆਪਣੇ ਮੌੜ ਇਲਾਕੇ ਦੇ ਵਿੱਚ ਸੱਤ ਜੁਲਾਈ ਨੂੰ ਸ਼ਾਮ ਨੂੰ ਸੱਤ ਵਜੇ ਇੱਕ ਜਸਪਾਲ ਸਿੰਘ ਏਲੀਆਸ ਅਠੱਨੀ ਦੀ ਦੋ ਵਿਅਕਤੀਆਂ ਨੇ ਜਿਹੜੀ ਹੈਗੀ ਹੈ ਅ, ਉਹਦੇ ਵੀਡੀਓ ਵਾਇਰਲ ਹੋਈ ਸੀ, ਜਿਹਦੇ ਵਿੱਚ ਉਹਦੇ ਪੈਰਾਂ ਤੇ ਗੰਡਾਸੇ ਦਾ ਜਿਹੜਾ ਹੈਗਾ ਗੰਡਾਸੇ ਦੀ ਪੁੱਠੀ ਸਾਈਡ ਤੋਂ ਵਾਰ ਕਰ ਰਹੇ ਸੀਗੇ। ਉਹਨੂੰ ਜ਼ਖਮੀ ਹਾਲਤ ਦੇ ਵਿੱਚ ਸਿਵਲ ਹਸਪਤਾਲ ਬਠਿੰਡੇ ਭਰਤੀ ਕਰਾਇਆ ਗਿਆ ਸੀਗਾ, ਜਿਹਦੇ ਜਿੱਥੇ ਕਿ ਜਸਪਾਲ ਸਿੰਘ ਜੀ ਦੀ ਮੌਤ ਹੋ ਗਈ ਸੀਗੀ, ਜਿਸ ਤੋਂ ਬਾਅਦ ਕਤਲ ਦਾ ਕੇਸ ਦਰਜ ਕੀਤਾ ਗਿਆ ਸੀਗਾ। ਤੇ ਬਠਿੰਡਾ ਪੁਲਿਸ ਦੀ ਜਿਹੜੀ ਟੀਮ ਹੈਗੀ ਹੈ, S P D, D S P D, D S P Maur, C I A one, C I A two incharges, ਇਹਨਾਂ ਦੀ ਟੀਮ ਨੇ ਕਾਫੀ ਮਿਹਨਤ ਕਰਕੇ ਜਿਹੜੇ ਇਹ ਮੇਨ ਮੌਕੇ ਦੇ ਦੋਸ਼ੀ ਸੀਗੇ, ਇਹ ਸਾਰੇ ਜਿਹੜੇ ਹੈਗੇ ਗ੍ਰਿਫਤਾਰ ਕਰ ਲਏ, ਜਿਸ ਦੇ ਵਿੱਚ ਇੱਕ ਦੋਸ਼ੀ ਹੈਗਾ ਹਰਪ੍ਰੀਤ ਸਿੰਘ ਪੁੱਤਰ ਲਾਭ ਸਿੰਘ ਵਾਸੀ ਸੰਦੋਹਾ, ਜਿਸ ਤੇ ਪਹਿਲਾਂ ਵੀ ਮੁਕੱਦਮੇ ਜਿਹੜੇ ਹੈਗੇ ਤਿੰਨ ਸੌ ਦੋ ਐਨਡੀਪੀਐਸ ਐਕਟ ਵਗੈਰਾ ਦੇ ਮੁਕੱਦਮੇ ਦਰਜ ਹੈਗੇ। ਦੂਜਾ ਦੋਸ਼ੀ ਹੈਗਾ ਜਸਪ੍ਰੀਤ ਸਿੰਘ ਏਲੀਆਸ ਜਸ ਪੁੱਤਰ ਜਗਜੀਤ ਸਿੰਘ ਵਾਸੀ ਪੀਰਕੋਟ, ਇਹ ਵੀ ਇਹਦਾ ਸਾਥੀ ਹੈਗਾ, ਇਹ ਤੇ ਵੀ ਤਿੰਨ ਸੌ ਛੱਬੀ, ਤਿੰਨ ਸੌ ਬਾਨਵੇਂ ਦੇ ਪਹਿਲਾਂ ਮੁਕੱਦਮੇ ਹੈਗੇ। ਤੀਜਾ ਵਿਅਕਤੀ ਜਿਹੜਾ ਕਿ ਜਿਹਦੀ ਗੱਡੀ ਵਰਤੀ ਗਈ ਸੀ, ਜੋ ਮੌਕੇ ਤੇ ਗੱਡੀ ਦੇ ਵਿੱਚ ਮੌਜੂਦ ਸੀਗਾ, ਉਹ ਹੈਗਾ ਹਰਜੀਤ ਸਿੰਘ ਏਲੀਆਸ ਐਨਕੀ, ਇਹ ਹੈਗਾ ਲਹਿਰੀ ਦਾ ਰਹਿਣ ਵਾਲਾ। ਤੇ ਇਹਨਾਂ ਤੋਂ ਰਿਕਵਰ ਜਿਹੜੀ ਹੈਗੀ ਹੈ ਗੱਡੀ ਇਹਨਾਂ ਦੀ, ਜਿਹੜੀ ਇਹ ਐਨਕੀ ਦੀ ਗੱਡੀ ਸੀਗੀ, ਹੋਂਡਾ ਸਿਟੀ ਗੱਡੀ, ਉਹ ਬਰਾਮਦ ਕਰ ਲਈ ਗਈ ਹੈ। ਵਜ੍ਹਾ ਰੰਜਿਸ਼ ਹੁਣ ਤੱਕ ਸਾਹਮਣੇ ਇਹ ਆਈ ਹੈ ਕਿ ਇੱਕ ਇਹਨਾਂ ਦਾ ਸਾਥੀ ਸੀਗਾ ਅਮਰਿੰਦਰ ਸਿੰਘ ਏਲੀਆਸ ਮੰਜਾ, ਜਿਹਦੀ ਕਿ ਜਿਹਦਾ ਕਿ ਕਤਲ ਕੀਤਾ ਗਿਆ ਸੀਗਾ। ਦੋ ਹਜ਼ਾਰ ਵੀਹ ਦਾ ਇੱਕ ਪਰਚਾ ਹੈਗਾ ਇੱਕ ਸੌ ਅਠਤਾਲੀ ਨੰਬਰ ਤਿੰਨ ਸੌ ਦੋ ਦਾ, ਜਿਸ ਦੇ ਵਿੱਚ ਇਹ ਮਰਨ ਵਾਲਾ ਜਸਪਾਲ ਸਿੰਘ ਏਲੀਆਸ ਅਠੱਨੀ ਇਹ ਵੀ ਉਹਦੇ ਵਿੱਚ ਦੋਸ਼ੀ ਦੇ ਤੌਰ ਤੇ ਸੀਗਾ ਤੇ ਜੇਲ੍ਹ ਜਾ ਕੇ ਜੇਲ੍ਹ ਦੇ ਵਿੱਚੋਂ ਬਾਹਰ ਆਇਆ ਸੀਗਾ ਬੇਲ ਤੇ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਇਹਨਾਂ ਦੀ ਰੰਜਿਸ਼ ਉਦੋਂ ਦੀ ਚੱਲੀ ਜਾਂਦੀ ਸੀਗੀ। ਤੇ ਮੁੱਢਲੀ ਤਫਤੀਸ਼ ਦੇ ਦੌਰਾਨ ਇਹ ਸਾਹਮਣੇ ਆਇਆ ਹੈ ਕਿ ਆਪਸ 'ਚ ਕਹਾ ਸੁਣੀ ਵੀ ਇਹਨਾਂ ਦੀ ਬਾਅਦ 'ਚ ਬਾਹਰ ਆਉਣ ਤੋਂ ਬਾਅਦ ਹੁੰਦੀ ਰਹੀ, ਤਾਂ ਰੰਜਿਸ਼ ਰੱਖਦੇ ਸੀਗੇ। ਉਸ ਦਿਨ ਇਹਨਾਂ ਨੇ ਜਿਹੜਾ ਹੈਗਾ ਉੱਤੇ ਅਟੈਕ ਕੀਤਾ। ਤੇ ਬਾਕੀ ਜਿਹੜੀ ਹੈਗੀ ਹੈ ਇਹਦੇ ਵਿੱਚ ਅਮਰਿੰਦਰ ਏਲੀਆਸ ਮੰਜਾ, ਜਿਹੜੀ ਕਿ ਜਿਹਦੀ ਡੈਥ ਹੋਈ ਸੀਗੀ ਦੋ ਹਜ਼ਾਰ ਵੀਹ ਦੇ ਵਿੱਚ, ਉਹਦੀ ਮਾਤਾ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਕਨਸਪੀਰੇਸੀ ਦੇ ਵਿੱਚ। ਬਾਕੀ ਦੋਸ਼ੀਆਂ ਦਾ ਰੋਲ ਤੇ ਉਹਨਾਂ ਦੀ ਗ੍ਰਿਫਤਾਰੀਆਂ ਬਾਰੇ ਫੈਸਲਾ ਜਿਹੜਾ ਹੈਗਾ ਅੱਗੇ ਜਿਹੜੀ ਤਫਤੀਸ਼ ਹੋਏਗੀ ਉਹਦੇ ਇਨਵੈਸਟੀਗੇਸ਼ਨ ਦੇ ਆਧਾਰ ਤੇ ਲਿਆ ਜਾਏਗਾ ਜੀ। ਕਾਰਵਾਈ ਗ੍ਰਿਫਤਾਰੀ ਕਰਕੇ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ ਤੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਏਗੀ। ਜਿਹਦਾ ਵੀ ਰੋਲ ਸਾਹਮਣੇ ਆਏਗਾ, ਹੁਣ ਜਿਹੜੇ ਮੇਨ ਮਾਰਨ ਵਾਲੇ ਸੀਗੇ ਗ੍ਰਿਫਤਾਰ ਹੋ ਗਏ, ਤਾਂ ਤਫਤੀਸ਼ ਇਹ ਤੋਂ ਅਗਾਂਹ ਚੱਲੇਗੀ। ਦੇਖੋ ਜੀ, ਪਹਿਲਾਂ ਇਹਨਾਂ ਦੇ ਪਰਚੇ ਤਾਂ ਹੈਗੇ ਹੀ। ਇਹਨਾਂ ਦੇ ਜਿਹੜਾ ਪਰਚਾ ਦਰਜ ਹੋਇਆ ਜੀ, ਅਠੱਤਰ ਨੰਬਰ ਐਫ ਆਈ ਆਰ ਹੈਗੀ ਹੈ, ਅੱਠ ਸੱਤ ਦੋ ਹਜ਼ਾਰ ਚੌਵੀ ਨੂੰ ਦਰਜ ਕੀਤੀ ਗਈ ਹੈ। ਜਿਹੜੀ ਨਵੀਂ ਆਪਣੀ ਬੀ ਐਨ ਐਸ ਹੈਗੀ ਹੈ, ਉਹਦਾ ਇੱਕ ਸੌ ਤਿੰਨ ਸੈਕਸ਼ਨ ਹੈਗਾ, ਤਿੰਨ ਬ੍ਰੈਕਟ ਪੰਜ ਤੇ ਇਕਾਹਠ ਬ੍ਰੈਕਟ ਪੰਜ ਬ੍ਰੈਕਟ ਦੋ, ਇਹ ਬੀ ਐਨ ਐਸ ਦੇ ਜਿਹੜੇ ਸੈਕਸ਼ਨ ਹੈਗੇ ਹੁਣ ਤੱਕ ਲਾਏ ਗਏ ਹੈਗੇ। ਲੇਕਿਨ ਇਹਦੇ ਵਿੱਚ ਅਸੀਂ ਇਹ ਵੀ ਐਕਸਪਲੋਰ ਕਰਾਂਗੇ, ਕਿਉਂਕਿ ਇਹਨਾਂ ਦੇ ਪਹਿਲਾਂ ਪਰਚੇ ਹੈਗੇ ਤੇ ਬੀ ਐਨ ਐਸ ਦੇ ਵਿੱਚ ਇੱਕ ਨਵਾਂ ਸੈਕਸ਼ਨ ਮੇਰੇ ਖਿਆਲ ਇੱਕ ਸੌ ਗਿਆਰਾਂ ਸਬ ਸੈਕਸ਼ਨ ਦੋ ਹੈਗਾ, ਜਿਹੜਾ ਕਿ ਆਰਗੇਨਾਈਜ਼ਡ ਕ੍ਰਾਈਮ ਦੇ ਨਾਲ ਡੀਲ ਕਰਦਾ, ਤੇ ਅਸੀਂ ਇਹ ਵੀ ਦੇਖਾਂਗੇ ਕਿ whether we can fix them as part of organized criminal gang also.
ਨਾ ਹੀ ਤੋਰਦੇ ਯਾਰ।